Hello everybody, today we are going to Saras Mela and I'm so excited to go there because we are also going to see a singer named Satinder Sartaaj and we'll also take lots of new rides. And let's see what we're gonna eat there and I will have lots of fun together.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਜੀ ਸਾਰਸ ਮੇਲਾ ਦੋ ਹਜ਼ਾਰ ਪੱਚੀ ਦੇਖਣ, ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਅੱਜ ਦੇ ਇਸ ਵਲੋਗ ਵਿੱਚ ਖਾਸ ਗੱਲ ਇਹ ਹੈ ਕਿ ਸਤਿੰਦਰ ਸਰਤਾਜ ਅਤੇ ਰਣਜੀਤ ਬਾਵਾ ਦੇ ਤੁਹਾਨੂੰ ਸ਼ਾਰਟਸ ਵੀਡੀਓ ਦੇਖਣ ਨੂੰ ਮਿਲਣਗੀਆਂ, ਕਿਉਂਕਿ ਅੱਜ ਉਹਨਾਂ ਦਾ ਪਹਿਲਾ ਦਿਨ ਹੈਗਾ ਸਤਿੰਦਰ ਸਰਤਾਜ ਦੇ ਸ਼ੋਅ ਦਾ। ਅਗਲੇ ਦਿਨ ਦਾ ਜਿਹੜਾ ਹੈਗਾ ਉਹ ਤੁਹਾਨੂੰ ਇਸੇ ਵਲੋਗ 'ਚ ਦਿਖਾਵਾਂਗੇ, ਉਹ ਆ ਰਣਜੀਤ ਬਾਵੇ ਦਾ ਦੋ ਹਜ਼ਾਰ ਪੱਚੀ ਦਾ। ਬਹੁਤ ਹੀ ਵਧੀਆ ਇਹ ਮੇਲਾ ਹੁੰਦਾ। ਆਓ ਤੁਹਾਨੂੰ ਮੇਲੇ ਦੀਆਂ ਰੌਣਕਾਂ ਅਤੇ ਬਾਜ਼ਾਰ ਦਿਖਾਉਂਦੇ ਹਾਂ। ਬਹੁਤ ਹੀ ਵੱਡਾ ਅਤੇ ਭਾਰੀ ਬਾਜ਼ਾਰ ਲੱਗਦਾ ਇਹਦੇ ਅੰਦਰ, ਹਰ ਚੀਜ਼ ਮਿਲਦੀ ਹੈ, ਲੱਕੜ ਦੀਆਂ ਆਈਟਮਾਂ। ਆਹ ਦੇਖੋ ਜੀ ਸਾਰਾ ਸਮਾਨ, ਇੰਨਾ ਵੱਡਾ ਬਾਜ਼ਾਰ ਹੈ ਨਾ, ਫਰਨੀਚਰ, ਸੋਫੇ, ਖਾਣ ਪੀਣ, ਹਰ ਸਟੇਟ ਤੋਂ ਅਲੱਗ ਅਲੱਗ ਸਟਾਲ ਲੱਗੇ ਹੁੰਦੇ ਇੱਥੇ ਖਾਣ ਨੂੰ। ਡੈਕੋਰੇਸ਼ਨ ਦੀ ਇੰਨੀਆਂ ਦੁਕਾਨਾਂ ਨੇ, ਖਿਡੌਣਿਆਂ ਦੀ ਇੰਨੀਆਂ ਦੁਕਾਨਾਂ ਨੇ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਪਰ ਦੁਕਾਨਾਂ ਖਤਮ ਨਹੀਂ ਹੋਣਗੀਆਂ। ਆਹ ਦੇਖੋ ਜੀ। ਆਹ ਜੀ ਆਪਣਾ ਪੰਜਾਬੀ ਕਲਚਰ ਦਿਖਾਇਆ ਗਿਆ, ਚੀਜ਼ਾਂ ਪੰਜਾਬੀ ਕਲਚਰ ਦੇ ਨਾਲ ਰਿਲੇਟਡ। ਛਿੱਕੂ ਪਏ ਹੋਏ ਆ, ਪੰਜ ਸੌ ਦਾ ਇੱਕ ਆ, ਲੈਣਾ ਤਾਂ ਦੱਸੋ। ਉਹਨਾਂ ਤੋਂ ਬਾਅਦ ਆ ਲੋ ਜੀ ਆ ਗਏ ਗਲੀਚੇ। ਰੋਡ ਦੇ ਰੱਖ ਕੇ ਹੀ ਪੂਰੇ ਵੱਡੇ ਬਾਜ਼ਾਰ ਬਣਾਏ ਹੋਏ ਆ। ਅੱਗੇ ਪਿੱਛੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਵੜਨ ਲਈ ਵੀ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਅਤੇ ਸਾਰਸ ਮੇਲੇ ਦੇ ਦਿਨਾਂ 'ਚ ਜਿਹੜਾ ਮਰਜ਼ੀ ਆਵੇ, ਵੀਹ ਰੁਪਏ ਟਿਕਟ ਦੇਵੇ ਅੰਦਰ।
ਪੂਰਾ ਬਹੁਤ ਵੱਡੇ ਲੈਵਲ ਦਾ ਮੇਲਾ ਲੱਗਦਾ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ 'ਚ ਲੱਗਾ ਸੀਗਾ, ਹੁਣ ਦੋ ਹਜ਼ਾਰ ਪੱਚੀ 'ਚ। ਹਰ ਕਿਸੇ ਨੂੰ ਆਉਣਾ ਚਾਹੀਦਾ ਦੇਖਣ ਇਹ। ਬਹੁਤ ਭੀੜ ਆਉਂਦੀ ਆ ਲੁਧਿਆਣੇ ਦੇ ਨੇੜੇ ਤੇੜੇ ਪਿੰਡਾਂ ਤੋਂ ਬਹੁਤ ਬੰਦੇ ਦੇਖਣ ਆਉਂਦੇ ਆ। ਬਹੁਤ ਸਟਾਲ ਲੱਗੇ ਹੁੰਦੇ ਆ। ਤੇ ਜਾਂਦੇ ਅਖਰੋਟ ਵੀ ਲੈਂਦੇ ਹੀ ਜਾਓ ਤੁਸੀਂ। ਆਹ ਪਏ ਜਨਾਨੀਆਂ ਦਾ ਸਮਾਨ, ਗਾਨੀਆਂ ਗੁਨੀਆਂ। ਜਾਂਦੇ ਜਾਂਦੇ ਲੇਡੀਜ਼ ਛੱਡਦੀਆਂ ਕਿਤੇ ਸੂਟਾਂ ਦੀ ਦੁਕਾਨ 'ਤੇ ਰੁਕੇ ਬਿਨਾਂ? ਲੈਣ ਭਾਵੇਂ ਨਾ ਲੈਣ, ਰੁਕਣਾ ਜ਼ਰੂਰ ਆ, ਦੇਖਣਾ ਜ਼ਰੂਰ ਆ। ਸੌ ਤਿੰਨ ਨੰਬਰ ਬੂਥ ਕੋਲਾਪੁਰੀ ਜੁੱਤੀ ਦਾ। ਅੱਗੇ ਸਵੈਟਰਾਂ ਵਾਲੇ ਵੀ ਆ ਗਏ ਆਪਣੇ ਲੁਧਿਆਣੇ ਦੇ ਹੌਜ਼ਰੀ ਵਾਲੇ। ਝੂਲੇ ਇੰਨੇ ਕੁ ਲੱਗੇ ਹੋਏ, ਉਹ ਵੀ ਬਹੁਤ ਖਤਰਨਾਕ ਵਾਲੇ। ਆਹ ਦੇਖੋ, ਉੱਪਰ ਚੜ੍ਹਨ ਲੱਗਿਆ ਵੀ ਡਰ ਲੱਗਦਾ ਇਹਦੇ ਤੇ, ਬਹੁਤ ਉੱਚਾ ਵਾ। ਤਿੰਨ ਸੌ ਸੱਠ ਡਿਗਰੀ ਵਿਊ ਦਿਖਾਉਂਦਾ ਇਹ ਝੂਲਾ। ਆਹ ਲਓ ਜੀ, ਇੱਕ ਇੱਕ ਦਿਨ ਦੀ ਇੱਥੇ ਪੱਚੀ ਤੋਂ ਤੀਹ ਹਜ਼ਾਰ ਬੰਦੇ ਦੀ ਹਾਜ਼ਰੀ ਹੁੰਦੀ ਹੈ ਦੋ ਹਜ਼ਾਰ ਪੱਚੀ ਦੇ ਆ ਮੇਲੇ ਵਿੱਚ, ਜੋ ਸੁਣਨ ਚ ਆਇਆ ਸਾਰਸ ਮੇਲਾ। ਆਹ ਲਓ ਜੀ, ਝੂਲੇ ਦੂਰ ਦੂਰ ਤੱਕ ਇਹੀ ਦਿਖਣਗੇ ਤੁਹਾਨੂੰ।
ਐਕਸਾਈਟਮੈਂਟ ਚੈੱਕ ਕਰੋ ਜੀ ਸਤਿੰਦਰ ਸਰਤਾਜ ਦੇ ਆਉਣ ਦੀ ਕਿੰਨੀ ਆ ਲੋਕਾਂ 'ਚ। ਸਾਡੇ ਪੰਜਾਬ ਦੇ ਗੱਭਰੂ ਮੁੰਡੇ ਕੁੜੀਆਂ ਬਹੁਤ ਵੇਟ ਕਰਦੇ ਆ ਵੱਡੇ ਵੱਡੇ ਸਿੰਗਰਾਂ ਦੀ। ਆਹ ਦੇਖੋ ਜੀ, ਕਿਆ ਸੈਟਅਪ ਲਾਇਆ ਹੋਇਆ ਸਾਰਸ ਮੇਲਾ ਵਾਲਿਆਂ ਨੇ। ਭੀੜ ਵਾਲੇ ਤਾਂ ਫੱਟੇ ਹੀ ਚੱਕ ਵਾਲੇ ਕੰਮ ਆ। ਉਹ ਦੇਖੋ ਸਤਿੰਦਰ ਸਰਤਾਜ ਬੈਠੇ ਆ।
ਅਸੀਂ ਰਾਜਵੀਰ ਜਵੰਦਾ ਦੀ ਇਸ ਸ਼ਾਮ ਨੂੰ ਸਮਰਪਿਤ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਕਿਤੇ ਉਹਦੇ ਤੱਕ ਇਹ ਸੁਨੇਹਾ ਪਹੁੰਚਾਵੇ ਕਿ ਕਿੰਨੀ ਦੁਨੀਆ ਉਸ ਨੂੰ ਮੁਹੱਬਤ ਕਰਦੀ ਹੈ। ਸੋ ਆਪ ਜੀ ਦੀ ਇਜਾਜ਼ਤ ਦੇ ਨਾਲ ਮਜਲਿਸ ਦਾ ਆਗਾਜ਼ ਕਰਦੇ ਹਾਂ। ਲੁਧਿਆਣਾ ਜ਼ਿਲ੍ਹੇ ਦੇ ਵੀਹ ਸੌ ਪੱਚੀ ਦੇ ਸਾਰਸ ਮੇਲੇ ਦੀ ਇਸ ਆਖਰੀ ਸ਼ਾਮ ਦੇ ਵਿੱਚ ਆਪ ਸਭ ਦਾ ਇਸਤਕਬਾਲ ਹੈ। ਸਭ ਤੋਂ ਪਹਿਲਾਂ ਉਸ ਪਤਵੰਤੀ ਸ਼ਖਸੀਅਤ ਜਿਹੜੀ ਸਾਨੂੰ ਅਚਾਨਕ ਸਦੀਵੀ ਵਿਛੋੜਾ ਦੇ ਗਈ।
ਇਹੋ ਜ਼ਿੰਦਗੀ ਨਹੀਂ ਆਉਣੀ ਵਾਰੀ ਵਾਰੀ, ਉਦਾਸ ਐਵੇਂ ਹੋਣਾ। ਅਸੀਂ ਰੱਬ ਤੋਂ ਬਥੇਰੀ ਵਾਰੀ ਮੰਗੇ ਜੀ, ਪੱਕੇ ਸਾਨੂੰ ਰੰਗ ਨਾ ਮਿਲੇ। ਆ ਸਾਡੇ ਗੀਤ ਸੁਰਤਾਲ ਨੇ ਬੇਢੰਗੇ, ਕਲਾ ਦੇ ਸਾਨੂੰ ਢੰਗ ਨਾ ਮਿਲੇ। ਇਕੱਠੇ ਗਾਈਏ। ਇੱਕ ਤੂੰ ਹੀ ਨਹੀਂ ਸੀ ਮੰਨਿਆ, ਸਭ ਦੇਵਤੇ ਮਨਾਏ। ਪੀਰਾਂ ਨੇ ਦਾਤ ਵਰਗੇ ਅਹਿਸਾਸ ਝੋਲੀ ਪਾਏ, ਪਰ ਆਖਰਾਂ ਤੇਰੇ ਵਾਸਤੇ ਵੇ ਸਜਣਾ। ਦੋ ਮਰਮਰੀ ਸੁਨੇਹੇ ਤੈਨੂੰ ਦੇਣ ਜੇ ਹਵਾਵਾਂ, ਇੱਕ ਮੇਰੀ ਆਸ਼ਿਕੀ ਦਾ, ਦੂਜੇ ਚ ਨੇ ਦੁਆਵਾਂ। ਸ਼ਾਇਦ ਤੂੰ ਮੁਸਕਰਾਵੇਂ ਕੀ ਭੇਜਿਆ ਸ਼ੁਦਾਈਆਂ ਤੇਰੇ ਵਾਸਤੇ। ਤੁਸੀਂ ਗਾਓਗੇ? ਤੇਰੇ ਵਾਸਤੇ ਵੇ ਸੱਜਣਾ, ਤੇਰੇ ਨੂਰ ਨੇ ਇਸ਼ਕ ਦੇ ਰਾਵਾਂ ਨੂੰ ਰੋਸ਼ਨਾਇਆ, ਤੇਰੇ ਨੈਣਾਂ ਨੇ ਤਾਂ ਸਾਨੂੰ ਕਾਗਜ਼ ਕਲਮ ਫੜਾਇਆ। ਕਾਸ਼ ਤੈਨੂੰ ਵੀ ਹੁੰਦਾ ਏਦਾਂ ਪਸੰਦ ਮੈਂ ਕਾਤੋਂ ਨੀਂਦ ਚੋਂ ਜਗਾਇਆ।
ਲਓ ਜੀ, ਆਹ ਦਾਲ ਬਾਟੀ ਚੂਰਮਾ ਅੱਜ ਅਸੀਂ ਲਿਆ, ਰਾਜਸਥਾਨੀ ਫੂਡ ਮਸ਼ਹੂਰ ਆ ਬਹੁਤ, ਖਾਣ ਵਾਲੀ ਹੁੰਦੀ ਇਹਨਾਂ ਦੀ ਦਾਲ। ਪਰ ਇੱਕ ਗੱਲ ਜ਼ਰੂਰ ਹੈ, ਜਿਹੜੀ ਰਾਜਸਥਾਨ 'ਚ ਓਰੀਜਨਲ ਮਿਲਦੀ ਆ, ਉਹ ਇੱਥੇ ਉਹ ਵਾਲਾ ਟੇਸਟ ਨਹੀਂ ਹੈਗਾ। ਅੱਜ ਨਹੀਂ ਖਾਂਦੀ ਪਈ ਆ ਪੂਰੇ ਸਵਾਦ ਨਾਲ। ਉਹ ਸਾਹਮਣੇ ਸਤਿੰਦਰ ਸਰਤਾਜ ਬਾਈ ਲੱਗਾ ਆਪਣਾ। ਪੂਰੀ ਐਨਰਜੀ ਨਾਲ ਵੇਟ ਹੋ ਰਿਹਾ ਇੱਥੇ ਰਣਜੀਤ ਬਾਵੇ ਦਾ, ਬਹੁਤ ਵਧੀਆ ਸਿੰਗਰ ਆਪਣੇ ਪੰਜਾਬ ਦਾ।
ਰਣਜੀਤ ਬਾਵਾ ਕਹਿੰਦੇ ਜੇ ਸ਼ਰਾਬ ਆਪ ਆ ਕੇ ਖੜਾ ਹੋ ਕੇ ਸੁਣ ਰਿਹਾ ਗੀਤ ਗਾਉਂਦਾ ਲੱਗਦਾ ਜਿਵੇਂ ਆਪਣੇ ਅੰਦਰ ਤੂਫਾਨ ਸੰਭੀ ਬੈਠਾ ਹੋਵੇ।
ਭੀੜ ਦੇਖੋ ਜੀ ਬੰਦਿਆਂ ਦੀ ਕਿੰਨੀ ਹੈ, ਕਿੰਨੇ ਬੰਦੇ ਰਣਜੀਤ ਬਾਵਾ ਨੂੰ ਸੁਣਨ ਆਏ ਆ। ਇੱਥੋਂ ਪਤਾ ਲੱਗਦਾ ਕਿਸੇ ਸਿੰਗਰ ਦੀ ਕਿੰਨੀ ਚੜ੍ਹਾਈ ਆ।
ਸੁਣਨ ਵਾਲਿਆਂ ਨੂੰ ਹਿਲਾ ਕੇ ਰੱਖ
ਬਹੁਤ ਪਿਆਰ ਸਾਰਿਆਂ ਨੂੰ, ਬਹੁਤ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
We hope you like the video, so please like, share and subscribe to the channel for more videos so that you can watch more videos of us. And thanks for watching our videos, and see you in the next vlog. Bye.